ਕੀ ਗੱਲ ਹੋ ਗਈ, ਡਰੀ ਕਾਹਤੋਂ ਜਾਂਦੇ ਹੋ? ਓਹੋ, ਮੈਂ ਕਰੰਟ ਥੋੜੀ ਮਾਰਦਾ ਤੁਹਾਨੂੰ, ਗੱਲ ਤਾਂ ਸੁਣ ਲਓ ਮੇਰੀ।
ਰੱਬਾ, ਮੈਂ ਇਹੋ ਜਿਹੇ ਕਿਹੜੇ ਮਾੜੇ ਕਰਮ ਕੀਤੇ ਸੀ ਜਿਹੜੇ ਤੂੰ ਮੇਰੇ ਤੋਂ ਮੇਰੀ ਮਾਂ ਹੀ ਖੋਹ ਲਈ। ਤੈਨੂੰ ਤਾਂ ਪਤਾ ਨਾ ਰੱਬਾ ਕਿ ਮਾਂ ਤੇ ਧੀ ਦਾ ਰਿਸ਼ਤਾ ਤਾਂ ਬਹੁਤ ਅਨਮੋਲ ਹੁੰਦਾ ਹੈ। ਧੀ ਮਾਂ ਤੋਂ ਬਿਨਾਂ ਕਿਸੇ ਕੋਲੇ ਢਿੱਡ ਨਹੀਂ ਫਰੋਲ ਸਕਦੀ ਆਪਦਾ। ਪਰ ਰੱਬਾ, ਤੂੰ ਤਾਂ ਸੋਚ ਲੈਂਦਾ, ਇੱਕ ਇਕੱਲਾ ਬਾਪੂ ਆ ਮੇਰੇ ਕੋਲੇ, ਉਹਨੂੰ ਮੈਂ ਕਿਹੜੇ ਕਿਹੜੇ ਆਪਦੇ ਦੁੱਖ ਦੱਸਾਂ। ਮਾਂ, ਤੂੰ ਤਾਂ ਮੇਰੀ ਆਵਾਜ਼ ਸੁਣ ਰਹੀ ਹੋਵੇਂਗੀ ਨਾ, ਤੂੰ ਮੈਨੂੰ ਕਿਉਂ ਛੱਡ ਕੇ ਭਾਗੀ? ਤੈਨੂੰ ਤਾਂ ਪਤਾ ਸੀ ਨਾ ਵੀ ਹੋਰ ਕੌਣ ਹੈ ਮੇਰੇ ਇੱਥੇ, ਨਾ ਮੇਰਾ ਕੋਈ ਭਾਈ ਹੈਗਾ। ਬਾਪੂ ਨਾਲ ਮੈਂ ਕਿੰਨਾ ਕੁ ਟਾਈਮ ਰਹਾ, ਮੈਨੂੰ ਤੂੰ ਦੱਸ ਮਾਂ। ਇੱਕ ਦਿਨ ਮੇਰਾ ਵੀ ਵਿਆਹ ਹੋ ਜਾਊਗਾ, ਫੇਰ ਬਾਪੂ ਤਾਂ ਹਮੇਸ਼ਾ ਲਈ ਇਕੱਲਾ ਰਹਿ ਜਾਊਗਾ। ਮਾਂ, ਆ ਜਾਣਾ ਵਾਪਸ, ਤੂੰ ਆਪਦੀ ਧੀ ਦੇ ਦੁੱਖ ਤਾਂ ਸਮਝ ਸਕਦੀ ਹੈ ਨਾ। ਮੇਰੇ ਤੋਂ ਨਹੀਂ ਰਿਹਾ ਜਾਂਦਾ ਹੋਰ। ਤੈਨੂੰ ਪਤਾ ਹੈ, ਮੇਰਾ ਵੀ ਦਿਲ ਕਰਦਾ ਹੈ ਤੂੰ ਮੇਰੇ ਕੋਲੇ ਹੋਵੇਂ। ਮੇਰੀਆਂ ਸਾਰੀਆਂ ਸਹੇਲੀਆਂ ਮੈਨੂੰ ਦੱਸਦੀਆਂ ਨੇ, ਮੇਰੀ ਮੰਮੀ ਐ ਕਰਦੀ ਆ, ਮੇਰੀ ਮੰਮੀ ਮੈਨੂੰ ਇੰਨਾ ਪਿਆਰ ਕਰਦੀ ਆ। ਇੱਕ ਮੈਂ ਹੀ ਇਕੱਲੀ ਬੈਠੀ ਰਹਿੰਦੀ ਆ ਕਿਉਂਕਿ ਮੇਰੇ ਕੋਲ ਮੇਰੀ ਮਾਂ ਨੇ ਕੋਈ ਸ਼ਬਦ ਹੀ ਨਹੀਂ। ਰੱਬ ਨੇ ਮੇਰੀ ਮਾਂ ਪਹਿਲਾਂ ਹੀ ਮੇਰੇ ਤੋਂ ਖੋਹ ਲਈ। ਹਲੋ ਡੈਡੀ।
ਪਾਣੀ ਲਈ ਮੇਰੀ ਧੀ?
ਹਾਂਜੀ।
ਲਿਆ ਪੁੱਤ, ਸ਼ਾਬਾਸ਼ ਏ, ਜਿਉਂਦੀ ਰਹਿ ਪੁੱਤ।
ਡੈਡੀ, ਤੁਸੀਂ ਟਾਈਮ ਸਿਰ ਦਵਾਈ ਤਾਂ ਲੈ ਲੈਂਦੇ ਹੋ?
ਹਾਂ ਪੁੱਤ। ਹਾਂ ਪੁੱਤ, ਦਵਾਈ ਤਾਂ ਮੈਂ ਲਈ ਲੈਣਾ, ਪਰ ਨਾ ਮੈਨੂੰ ਇੱਕ ਫਿਕਰ ਲੱਗਿਆ ਰਹਿੰਦਾ ਧੀਏ।
ਫਿਕਰ?
ਹੋਰ ਪੁੱਤ।
ਕੀ ਹੋਇਆ ਡੈਡੀ?
ਬਸ ਕੀ ਦੱਸਾਂ ਪੁੱਤ, ਜੇ ਤੇਰੀ ਮਾਂ ਹੁੰਦੀ ਦੇਖ ਨਾ, ਕਿੱਥੇ ਤਾਂ ਆਹ ਚਾਹ ਪਾਣੀ ਉਹਨੇ ਫੜਾਉਣਾ ਸੀ, ਕਿੱਥੇ ਧੀਏ ਨਾਲੇ ਤੈਨੂੰ ਘਰ ਦਾ ਕੰਮ ਕਰਨਾ ਪੈਂਦਾ ਹੈ, ਨਾਲੇ ਚਾਹ ਪਾਣੀ ਮੈਨੂੰ ਤੂੰ ਕਰਕੇ ਫੜਾਉਣੀ ਆ ਪੁੱਤ। ਮੈਨੂੰ ਇਹ ਬਹੁਤ ਔਖਾ ਔਖਾ ਲੱਗਦਾ ਵੀ ਮੇਰੀ ਧੀ ਮੈਨੂੰ ਚਾਹ ਫੜਾਉਂਦੀ ਹੈ, ਮੈਨੂੰ ਦਵਾਈ ਦਾ ਵੀ ਫਿਕਰ ਕਰਦੀ ਹੈ, ਨਾਲ ਸਾਰੇ ਘਰ ਦਾ ਵੀ ਫਿਕਰ ਰੱਖਦੀ ਹੈ ਤੂੰ। ਪੁੱਤ, ਸਮਝ ਨਾਲ ਚੱਲੀ ਮੇਰੀ ਧੀ, ਸਿਆਣੀ ਬਣ ਕੇ।
ਕੋਈ ਨਹੀਂ ਡੈਡੀ।
ਹਾਂ।
ਤੁਸੀਂ ਫਿਕਰ ਨਾ ਕਰੋ, ਤੁਸੀਂ ਆਪਦੀ ਧੀ ਤੇ ਨਾ ਯਕੀਨ ਰੱਖਿਓ, ਉਹ ਇਹੋ ਜਿਹੀ ਕੋਈ ਗਲਤੀ ਨਹੀਂ ਕਰੂਗੀ ਜਿਸ ਤੇ ਤੁਹਾਡਾ ਸਿਰ ਨੀਵਾਂ ਹੋ ਜਾਵੇ।
ਧੀਏ, ਮੈਨੂੰ ਤਾਂ ਇਹੀ ਫਿਕਰ ਲੱਗਿਆ ਪਿਆ ਵੀ ਦੇਖ ਤੈਨੂੰ ਮੈਂ ਮਸਾਂ ਪਾਲਿਆ, ਜੇ ਤੇਰੀ ਮਾਂ ਤੈਨੂੰ ਛੋਟੀ ਜਿਹੀ ਨੂੰ ਛੱਡ ਗਈ ਨਾ ਤੇ ਮਸਾਂ ਤੈਨੂੰ ਪਾਲਿਆ, ਤੇ ਤੂੰ ਹੀ ਮੇਰਾ ਪੁੱਤ ਹੈ, ਤੂੰ ਹੀ ਮੇਰੀ ਧੀ ਹੈ। ਦੇਖੀ ਪੁੱਤ, ਤੂੰ ਮੇਰੀ ਧੀ ਨਹੀਂ ਮੇਰਾ ਪੁੱਤ ਬਣ ਕੇ ਰਹੀ, ਮੇਰੀ ਨਾ ਪੱਗ ਦਾ ਖਿਆਲ ਰੱਖਣਾ ਪੁੱਤ ਤੈਂ।
ਬਾਪੂ ਜੀ, ਤੁਸੀਂ ਬੇਫਿਕਰ ਹੋ ਜਾਓ, ਮੈਂ ਇਹੋ ਜਿਹਾ ਕੋਈ ਕੰਮ ਨਹੀਂ ਕਰਦੀ ਹੈਗੀ ਜਿਸ ਕਾਰਨ ਤੁਹਾਡੀ ਪੱਗ ਨੂੰ ਦਾਗ ਲੱਗੇ। ਬਾਪੂ ਜੀ, ਮਹਿਸੂਸ ਤਾਂ ਮੈਨੂੰ ਵੀ ਬਹੁਤ ਹੁੰਦਾ ਵੀ ਆਪਾਂ ਇੰਨੇ ਵੱਡੇ ਘਰ ਦੇ ਵਿੱਚ ਦੋ ਜਾਣੇ ਆ, ਕਿੱਥੇ ਆਪ- ਮੇਰੀ ਮਾਂ ਹੁੰਦੀ ਤੇ ਇਹ ਘਰ ਵੀ ਹੱਸੂ ਹੱਸੂ ਕਰਨਾ ਸੀ ਫਿਰ।
ਹਾਂ ਪੁੱਤ, ਫੇਰ ਤਾਂ ਹੱਸਦਾ ਵਸਦਾ ਹੀ ਹੋਣਾ ਸੀ ਘਰ, ਘਰ ਤਾਂ ਹੁਣ ਵੀ ਹੱਸਦਾ ਵਸਦਾ ਹੀ ਆ ਪੁੱਤ, ਪਰ ਨਾ ਧੀਏ ਜਦੋਂ ਮੁਟਿਆਰ ਧੀਆਂ ਹੋ ਜਾਣ ਉਦੋਂ ਫਿਰ ਬਾਪ ਨੂੰ ਹੋਰ ਚਿੰਤਾ ਵੱਧ ਜਾਂਦੀ ਹੈ ਵੀ ਕਿਤੇ ਕਿਤੇ ਮੇਰੀ ਇੱਜ਼ਤ ਨੂੰ ਧੱਬਾ ਨਾ ਲੱਗ ਜੇ। ਮੇਰੀ ਧੀ ਤੂੰ ਪੁੱਤ ਬਣ ਕੇ ਰਹੀ, ਠੀਕ ਹੈ?
ਕੋਈ ਨਹੀਂ ਬਾਪੂ, ਤੂੰ ਬੇਫਿਕਰ ਹੋ ਜਾ, ਮੈਂ ਕੋਈ ਕੰਮ ਨਹੀਂ ਕਰਦੀ ਇਹੋ ਜਿਹਾ, ਯਕੀਨ ਤਾਂ ਰੱਖ ਮੇਰੇ ਤੇ।
ਹਾਂ ਠੀਕ ਹੈ ਪੁੱਤ। ਹਾਂ ਇਹ ਤਾਂ ਹੈ ਹੀ। ਨਾਲੇ ਦੇਖ ਪੁੱਤ, ਜਿਹੜੇ ਪੰਦਰਾਂ ਵੀਹ ਕਿੱਲੇ ਜ਼ਮੀਨ ਦੇ ਐ ਉਹ ਮੈਂ ਕਿੱਥੇ ਲੈ ਕੇ ਜਾਣਾ, ਉਹ ਵੀ ਤੇਰੇ ਕੋਈ ਐ। ਆਹ ਆਪਣੀ ਕੋਠੀ ਹੈ ਜਿਹੜੀ, ਇਹ ਵੀ ਧੀਏ ਤੇਰੇ ਕੋਈ ਐ। ਦੇਖ ਤੂੰ ਮੇਰਾ ਪੁੱਤ ਹੈ ਨਾ, ਇਹ ਤੈਂ ਹੀ ਸਾਂਭਣੀ ਹੈ ਤੇ ਬਾਪੂ ਨੂੰ ਵੀ ਤੈਂ ਸਾਂਭਣਾ ਹੈ।
ਤੇ ਹੋਰ ਹੋਰ ਬਾਪੂ, ਹੋਰ ਕੌਣ ਸੰਭੂਗਾ?
ਹਾਂ ਠੀਕ ਹੈ।
ਨਾਲੇ ਬਾਪੂ ਇੱਕ ਗੱਲ ਹੋਰ ਕਵਾਂ, ਮੈਂ ਨਹੀਂ ਵਿਆਹ ਕਰਾਉਣਾ ਹੈਗਾ।
ਚੰਗਾ ਪੁੱਤ, ਵਿਆਹ ਤਾਂ ਕਰਾਉਣਾ ਹੀ ਪਊਗਾ, ਪਰ ਉਦੋਂ ਕਰਾਈ ਜਦੋਂ ਤੇਰਾ ਚਿੱਤ ਨੇ ਕਿਹਾ। ਵਿਆਹ ਤਾਂ ਕਰਨਾ ਹੀ ਆ ਪੁੱਤ।
ਬਾਪੂ ਫਿਰ ਮੇਰਾ ਚਿੱਤ ਨਹੀਂ ਕਹਿੰਦਾ ਹੈਗਾ ਵਿਆਹ ਕਰਾਉਣ ਨੂੰ।
ਨਾ ਮੇਰੀ ਧੀ, ਉਹ ਧੀਆਂ ਤਾਂ ਰਾਜੇ ਰਾਣਿਆਂ ਨੇ ਨਹੀਂ ਰੱਖੀਆਂ ਭਾਈ, ਮੈਂ ਕਿਵੇਂ ਘਰੇ ਰੱਖ ਲੂੰ ਪੁੱਤ? ਇਹ ਠੀਕ ਹੈ ਵੀ ਆਪਾਂ ਘਰ ਜਵਾਈ ਰੱਖ ਲਾਂਗੇ।
ਹਾਂ ਬਾਪੂ, ਤਾਂ ਹੀ ਤਾਂ ਮੈਂ ਕਹਿੰਨੀ ਆ ਆਪਾਂ ਘਰ ਜਵਾਈ ਰੱਖ ਲਾਂਗੇ, ਮੈਂ ਵੀ ਤੇਰਾ ਪੁੱਤ ਬਣ ਕੇ ਰਹੂੰਗੀ।
ਠੀਕ ਹੈ ਪੁੱਤ, ਚੰਗਾ ਐਂ ਕਰ, ਆ ਲੈ ਜਾ ਗਲਾਸ।
ਤੇ ਬਾਪੂ ਨਾਲੇ ਹੁਣ ਮੈਂ ਤਿਆਰ ਹੋ ਜਾ, ਠੀਕ ਆ? ਨਹੀਂ ਤਾਂ ਮੈਂ ਕਾਲਜ ਤੋਂ ਲੇਟ ਹੋ ਜਾਊਂਗੀ।
ਹਾਂ ਜਾ ਮੇਰੀ ਧੀ, ਤੇ ਕਾਲਜ ਨਾ ਧਿਆਨ ਨਾਲ ਜਾਵੜੀ, ਠੀਕ ਹੈ?
ਠੀਕ ਆ।
ਸ਼ਾਬਾਸ਼ ਏ ਮੇਰਾ ਪੁੱਤ, ਸ਼ੁਕਰ ਹੈ। ਠੀਕ ਹੈ ਪੁੱਤ, ਮੈਨੂੰ ਅੱਜ ਪੂਰਾ ਯਕੀਨ ਆ ਗਿਆ ਕਿ ਮੇਰੀ ਧੀ ਮੇਰੇ ਦਿਲ ਦੀਆਂ ਗੱਲਾਂ ਸਮਝਦੀ ਹੈ।
ਹੋਰ ਬਈ?
ਵਧੀਆ।
ਉਹ ਦੇ ਬਾਬਾ, ਉਹ ਕੁੜੀ ਜਾਂਦੀ ਦੇਖ, ਘੈਂਟ ਆ ਨਾ।
ਕੁੜੀਆਂ ਦਾ ਖਹਿੜਾ ਛੱਡ ਤੂੰ, ਮੈਨੂੰ ਐਂ ਦੱਸ, ਕੰਮ ਕੁੰਮ ਕਰ ਰੱਖਿਆ ਤੁਸੀਂ?
ਹਾਂ ਬਈ। ਕੰਮ ਕੁੰਮ ਕਿੱਥੇ ਯਾਰ, ਤੋੜ ਲੱਗੀ ਪਈ ਆ ਬਾਬਾ ਯਾਰ, ਸਮਾਨ ਸਮੂਨ ਦਾ ਹੱਲ ਕਰ ਕਾ ਤੂੰ।
ਉਹ ਯਾਰ ਮੈਂ ਡੇਲੀ ਕਰਕੇ ਦੇਣਾ, ਹੁਣ ਰੋਜ਼ ਕਿੱਥੋਂ ਕਰਕੇ ਦੇਦਾ ਤੁਹਾਨੂੰ?
ਬਾਬਾ ਤੈਨੂੰ ਪਤਾ ਕਿੱਥੇ ਆਪਾਂ ਤਗੜੇ ਘਰੋਂ ਤਾਂ ਹੈ ਨਹੀਂ ਯਾਰ।
ਇੱਕ ਕੁੜੀ ਤਾਂ ਹੈਗੀ ਆ,
ਕਿਹੜੀ ਬਾਬਾ?
ਆਪਣੇ ਮਗਰ ਬੈਠੀ ਆ।
ਅੱਛਾ ਉਹ ਬਾਬਾ, ਉਹ ਤਾਂ ਬੜੇ ਤਗੜੇ ਘਰੋਂ ਆ।
ਹਾਂ ਬਸ ਫਿਰ ਉਹੀ ਸੈੱਟ ਕਰਨੀ ਆ।
ਚੱਲ ਦੇਖਦੇ ਆ ਫਿਰ।
ਹੂੰ, ਦੇਖਣਾ ਕੀ ਆ, ਕਰਨੀ ਆ। ਤੇ ਨਾਲੇ ਸਮਾਨ ਦਾ ਵੀ ਹੱਲ ਹੋ ਜਾ ਕਰੂ।
ਫਿਰ ਸਮਾਨ ਦਾ ਹੱਲ। ਓਏ ਅੱਜ ਦੇ ਤਾਂ ਸਮਾਨ ਦਾ ਹੱਲ ਕਰਦੇ ਕੇਰਾਂ।
ਹੈਂ? ਓਏ ਅੱਜ ਤਾਂ ਕਰ ਹੀ ਦੂੰਗਾ। ਮੇਰੀ ਗੱਲ ਸੁਣ, ਕੋਈ ਗੇਮ ਗੂਮ ਪਾ ਜਿਹੜੇ ਹਿਸਾਬ ਨਾਲ ਫਸ ਜੇ ਉਹ।
ਪੱਕੀ ਗੱਲ ਆ? ਹੁਣ ਤੂੰ ਵੀ ਤਾਂ ਗੌਰ ਨਾਲ ਸੁਣ ਲਾ, ਕਿਤੇ ਮੈਨੂੰ ਕਹਦੇ ਬਈ ਅੱਜ ਵੀ ਤੋੜ ਲੱਗੀ ਜਾਂਦੀ, ਅੱਜ ਵੀ ਤੋੜ ਲੱਗੀ ਜਾਂਦੀ।
ਚੱਲ ਮੈਂ ਕਰਦਾ ਕੋਈ ਟਰਾਈ।
ਜਦੋਂ ਉਹ ਆ ਗਈ ਨਾ, ਫਿਰ ਆਪ ਨੂੰ ਸਮਾਨ ਸਮੂਨ ਅਗਰੀ ਦਾ, ਨਾਲੇ ਪੈਸੇ ਊਂ ਬਥੇਰੇ।
ਹੂੰ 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 ਤੂੰ ਸੋਹਣਾ ਸੁਨੱਖਾ, ਮਾਰ ਟਰਾਈ ਟਰੂਈ ਦੇ ਗੇੜਾ ਗੂੜਾ
ਐਡਾ ਸੋਹਣਾ ਮੁੰਡਾ ਬਾਈ, ਤੂੰ ਕਰ ਹੱਲ ਕਿਸੇ ਪਾਸੇ।
ਮਾਰ
ਮੈਂ ਕਰਾਂ?
ਹੋਰ ਗੇੜੀ ਗੂੜੀ ਮਾਰ ਮਾੜੀ ਮੋਟੀ, ਦੇਖ ਆਸੇ ਪਾਸੇ।
ਗੇੜਾ ਗੂੜਾ ਹੋਰ ਐ ਥੋੜੀ ਫਸੂ। ਗੇੜੇ ਗੂੜੀ ਮਾਰ,
ਮੈਨੂੰ ਤਾਂ ਸਾਲੀ ਸੀਰੀਅਸ ਹੀ ਵਾਲੀ ਲੱਗਦੀ ਆ ਪੜ੍ਹਾਈ ਜੀ ਚ।
ਉਹ ਤੂੰ ਗੇੜਾ ਗੂੜਾ ਤਾਂ ਮਾਰ।
ਚੱਲ ਕੋਈ ਨਹੀਂ, ਕਰ ਲੈਨੇ ਆ ਗੱਲ
ਜਾ ਤੂੰ ਜਾ ਕੇ ਆ,
ਹੁਣੀ।
ਹੋਰ
ਹੋਰ ਜਾ ਤਾਂ ਸਹੀ।
ਉਹ ਨਹੀਂ, ਉਹ ਐਵੇਂ ਹੀ ਪੰਪ ਦੇਈ ਜਾਂਦੇ ਹੋ, ਊਂ ਨਾ
ਹੋਰ ਚੱਲ ਬਾਈ, ਕੁਛ ਨਹੀਂ ਹੁੰਦਾ, ਉਹ ਕੁਛ
ਪੱਟੀ ਜਾਊ ਐ ਕਰੀ।
ਸਾਲੀ ਗਲ ਪੈ ਜੇ
ਉਹ
ਉਹ ਨਹੀਂ, ਕੁਛ
ਕਿਤੇ।
ਨਹੀਂ ਗੱਲ ਪੈਂਦੀ, ਵੱਧ ਤੋਂ ਵੱਧ ਜਵਾਬ ਦੇ ਦੂ।
ਨਹੀਂ ਕਹਿੰਦੀ, ਐਡੀ ਕਿੱਡੀ ਗੱਲ।
ਉਹ ਨਹੀਂ ਭਰਾਵਾ, ਖੜ ਜਾ, ਮੇਰਾ ਤਾਂ ਫੌਜ ਨਹੀਂ ਪੈਂਦਾ।
ਉਹ ਨਹੀਂ, ਕੁਛ ਨਹੀਂ, ਹੌਸਲਾ ਤਾਂ ਕਰ
ਉਹ ਬੁਲਾ ਤਾਂ ਸਹੀ ਬਾਈ,
ਹਾਂ,
ਤੂੰ।
ਮੈਂ ਬੁਲਾ ਦਿੰਨਾ।
ਤੂੰ ਪੁੱਛ ਕੇ ਆ ਮਾੜਾ ਜਿਹਾ,
ਜਾ ਤੂੰ ਜਾ ਬਾਈ, ਗੱਲ ਤੂੰ ਕਰਨੀ, ਜਾ ਜਾ ਕਰ ਨੇੜੇ ਤਾਂ ਹੋ।
ਮੈਂ ਕਿਉਂ ਪੁੱਛਾਂ ਬਈ, ਗੱਲ ਤਾਂ ਤੂੰ ਕਰਨੀ ਹੈ ਯਾਰ। ਚਾ ਤੂੰ ਜਾ, ਬਾ ਹਿੰਮਤ ਮਾਰ ਮਾੜੀ ਜੀ।
ਮਰਵਾਉਂਗੇ ਸਾਲੇ, ਹਟਦੇ ਨਹੀਂ ਤੁਸੀਂ।
ਉਹ ਨਹੀਂ ਮਰਦੇ ਬਾਈ ਯਾਰ ਐਡੀ।
ਕੋਈ ਨਹੀਂ, ਆ ਜਾਓ।
ਉਹ ਇੱਧਰ ਦੀ ਆ ਜਾ, ਫੇਰ ਆ ਜਾ, ਫੇਰ ਦੀ ਚੱਲ, ਫੇਰ ਫੇਰ ਹੀ ਗੱਲ ਕਰੂ।
ਹਾਏ ਤੇ
ਝਾਕ ਝੂਕ ਵੀ ਮਾੜਾ ਜਾ,
ਚੱਕੀ ਤਾਂ ਮੈਂ ਜਾਨਾ ਜੇ ਉਹ ਵੀ ਚੱਕ।
ਹਿਚਕੀ ਹੁਚਕੀ ਮਾਰ।
ਸਤਿ ਸ਼੍ਰੀ ਅਕਾਲ ਜੀ, ਤੁਹਾਨੂੰ ਬੁਲਾ ਰਿਹਾ ਜੀ ਮੈਂ। ਬੈਠ ਜਾ ਜੀ।
ਦੱਸੋ।
ਬਸ ਬੈਠਣ ਨੂੰ ਹੀ ਕਹਿਣਾ, ਬਹਿ ਜਾ।
ਹਾਂ ਬਸ।
ਕੀ ਗੱਲ ਬਣ ਗਈ?
ਹੋਰ ਠੀਕ ਆ ਜੀ? ਕੀ ਗੱਲ ਹੋ ਗਈ, ਡਰੀ ਕਾਹਤੋਂ ਨੇ? ਓਹੋ, ਮੈਂ ਕਰੰਟ ਥੋੜੀ ਮਾਰਦਾ ਤੁਹਾਨੂੰ, ਗੱਲ ਤਾਂ ਸੁਣ ਲਓ ਮੇਰੀ। ਓਏ ਆ ਜਾਓ ਹੁਣ, ਉਦੋਂ ਜਾਓਗੇ?
ਓਏ ਆ ਤਾਂ ਕੀ ਕਹਿੰਦੀ ਉਹ?
ਠੀਕ ਹੈਗੀ ਬਾਈ।
ਕਹਿਣਾ ਕੀ ਆ, ਇਹ ਨਹੀਂ ਫਸਦੀ ਫੁਸਦੀ ਆਪਾਂ ਨੂੰ।
ਹੂੰ। ਕਿਉਂ?
ਕਿਉਂ?
ਆਹੋ, ਇਹ ਤਾਂ ਸਿਆਣੀ ਵਾਲੀ ਆ, ਮੈਂ ਤਾਂ ਕੁਛ ਕਿਹਾ ਵੀ ਨਹੀਂ ਹਲੇ, ਪਹਿਲਾਂ ਹੀ ਭੱਜ ਗਈ।
ਓਏ ਫਸੂ ਉਹ ਬਾਈ, ਕੁੜੀਆਂ ਐਂ ਤਾਂ ਕਰਦੀ ਹੁੰਦੀਆਂ ਨੇ, ਇੱਕ ਦੋ ਟਰਾਈਆਂ ਤਾਂ ਮਾਰ ਹੋਰ। ਆਇਆ ਚੱਲੀਏ, ਮਗਰ ਚੱਲਦੇ ਆਂ, ਚੱਲ।
ਟਰਾਈਆਂ ਤਾਂ ਮਾਰਾਂਗੇ। ਉਹ ਖੜਚਾ ਭਰਾਵਾ, ਵਗ ਜਾਂਗੇ।
ਉਹ ਭਰਾਵਾ ਫੇਰ ਹੀ ਗੱਲ।
ਮੈਨੂੰ ਲੱਗਦਾ ਜਿਹੜੇ ਹਿਸਾਬ ਨਾਲ ਮੈਂ ਬੈਠਾ, ਜੇ ਉਹ ਘਰੇ ਵੀ ਨਾ ਵਗ ਜੇ।
ਉਹ ਨਹੀਂ ਭਰਾਵਾ, ਤੂੰ ਆਇਆ ਮਗਰ ਹੀ ਚੱਲਦੇ ਆ, ਕੁਛ ਨਹੀਂ ਹੁੰਦਾ।
ਚੱਲ ਫਿਰ ਗੇਮ ਗੂਮ ਪਾਉਣੀ ਪਊਗੀ, ਐ ਨਹੀਂ ਲੋਟਾਂ ਦਾ ਕੰਮ।
ਹੋਰ ਆ
ਹਾਂ ਹਾਂ, ਉਹ ਕਿੱਥੇ ਰਹਿ ਗਏ ਯਾਰ ਅੱਜ? ਓਏ ਆ ਜਾਂਦੇ ਯਾਰ। ਹਾਂ, ਓਏ ਕੱਟ ਫੋਨ, ਕੱਟ ਫੋਨ, ਕੱਟ। ਉਹ ਸਾਲੀ ਉਹ ਤਾਂ ਕਹਿੰਦੇ ਸਿਆਣੀ ਕੁੜੀ ਵਾਲੀ ਆ ਯਾਰ। ਸਿਆਣੀ ਕਿਹੜੇ ਪਾਸੋਂ ਆ? ਉਹ ਤਾਂ ਪਹਿਲੀ ਮੁੰਡਿਆਂ ਨਾਲ ਫਿਰਦੀ ਆ। ਮਿਲਦਾ ਉਹਨਾਂ ਨੂੰ, ਮਿਲ ਕੇ ਗੱਲ ਕਰਦਾ। ਇਹ ਕਿੱਥੇ ਆਊ ਹਿਸਾਬ ਚ, ਇਹ ਤਾਂ ਪਹਿਲੀ ਗਾਟੀ ਪਾਈ ਫਿਰਦੀ ਆ।
ਪਤਾ ਨੀ ਕੀ ਬਣਿਆ ਹੋਊਗਾ ਯਾਰ, ਪਿੱਛੇ ਤਾਂ ਵਾਗਾ ਗੇੜਾ ਦੇ ਆ ਗਿਆ।
ਓਏ ਤੁਹਾਨੂੰ ਮੈਂ ਸਾਰੇ ਭਾਲ ਲਿਆ ਓਏ।
ਬਣੀ ਗੱਲ ਕੁਛ?
ਉਹ ਬਣਨੀ ਕੀ ਆ, ਉਹਦਾ ਪਹਿਲੀ ਗਾਟੀ ਪਾਈ ਫਿਰਦੀ ਆ ਕਿਸੇ ਨਾਲ।
ਹੂੰ। ਉਹ ਤੂੰ ਪਿਆਰ,
ਉਹਦਾ ਕਿਸੇ ਨੂੰ ਹੋਰ ਪਿਆਰ ਕਰਦੀ ਆ ਉਹ।
ਭਾਈ ਤੂੰ ਕਿਹੜੇ ਚੱਕਰਾਂ 'ਚ ਪੈ ਰਿਹਾ? ਤੈਨੂੰ ਪਿਆਰ ਚਾਹੀਦਾ?
ਨਾ।
ਹੋਰ ਕੀ ਚਾਹੀਦਾ ਫਿਰ ਆਪਾਂ ਨੂੰ?
ਸਮਾਨ।
ਬਸ ਫਿਰ ਤੂੰ ਪਿਆਰ ਭਾਲਦਾ, ਉਹਦੇ ਲਈ ਚੰਗੀ ਕੋਠੀ, ਚੰਗਾ ਪੈਸਾ, ਚੰਗੀ ਜ਼ਮੀਨ, ਤੂੰ ਚਾਹੀਦਾ ਬਸ ਇਕੱਲਾ ਸਮਾਨ।
ਓਏ ਆ ਮੈਂ ਭੁੱਲ ਹੀ ਗਿਆ। ਗੱਲ ਤੇਰੀ ਸਹੀ ਆ ਨਾ।
ਹਾਂ, ਚਾਹੇ ਕਿੰਨੇ ਮਰਜ਼ੀ ਨਾਲ ਗਾਟੀ ਹੋਵੇ ਉਹਦੀ, ਜਾਂ ਕੁਛ ਨਹੀਂ ਹੁੰਦਾ।
ਆਪਾਂ ਕੀ ਲੈਣਾ, ਆਪਾਂ ਨੂੰ ਤਾਂ ਪੈਸੇ ਤੇ ਸਮਾਨ ਤੱਕ ਮਤਲਬ ਆ।
ਹਾਂ ਹਾਂ, ਚੱਲ ਫਿਰ ਦੀਏ ਗੇੜਾ ਇੱਕ ਅੱਧਾ ਹੋਰ।
ਚੱਲ ਫਿਰ ਵਿਗਾੜਦੇ ਆ ਫਿਰ ਇੱਕ ਹੋਰ
ਚੱਲ ਆ ਚੱਲੀ, ਆ ਯਾਰ ਚੱਲੀ।
ਡੋਜ਼ ਦੂਈ ਪਹਿਲਾਂ ਉਸ ਨੂੰ ਲਵਾਵਾਂਗੇ, ਫੇਰ ਹੀ ਸਮਾਨ ਆਊ ਆਪਣੇ ਕੋਲੇ।
ਸਹੀ ਗੱਲ ਆ।
ਦੇਖਦੀ ਦੁਖਦੀ ਵੀ ਨਹੀਂ ਮਾੜਾ ਮੋਟਾ ਜਿਹਾ।
ਉਹ ਚੱਕ ਵੀ ਤੈਨੂੰ ਨੋਟ ਕਰਦੀ ਨਾ ਤੂੰ।
ਹਾਂ।
ਮੈਂ ਕਰਕੇ।
ਇਹ ਐ ਨਹੀਂ ਟਿਕਦੀ ਖੰਘ, ਨਾ ਤਾਂ ਦਵਾਈ ਲੈ ਲੈ, ਨਾ ਪਾਣੀ ਪੀ ਲਵਾਂ।
Bapu, ਕੀ ਹੋ ਗਿਆ?
ਮੈਨੂੰ ਖੰਘ ਵਾਲੀ ਛਿੜ ਗਈ ਪੁੱਤ, ਮੈਂ ਦਵਾਈ ਲੈ ਲਵਾਂ ਨਾਲੇ ਮੈਂ ਪਾਣੀ ਪੀ ਆਵਾਂ। ਹੈਂ?
Bapu, ਮੈਂ ਹੈਗੀ ਆ ਨਾ, ਮੈਂ ਆਪੇ ਲੈ ਕੇ ਆਉਣੀ ਦਵਾਈ, ਬੈਠੋ ਤੁਸੀਂ।
ਨਹੀਂ ਪੁੱਤ, ਤੂੰ ਕੰਮ ਕਰ ਲੈ। ਮੈਂ ਹੈ ਮੇਰੀ ਧੀ ਕਿੰਨਾ ਫਿਕਰ ਕਰਦੀ ਐ।
ਮੰਨ ਲਿਆ ਕਰੋ Bapu.
ਹਾਏ ਰੱਬਾ, ਇੱਕ ਤਾਂ ਹੂੰ ਔਖਾ ਮੈਂ ਰਹਿੰਦਾ ਖੁੰਦਾ, ਹੁਣ ਮੈਨੂੰ ਤੂੰ ਬਿਮਾਰੀ ਵੀ ਲਾਈ ਜਾਂਦਾ। ਆਏ
ਲੈ Bapu,
ਲਿਆ ਪੁੱਤ, ਤੇ ਮੈਨੂੰ ਦਵਾਈ ਵੀ ਦੇ ਪੁੱਤ।
ਲੈ Bapu.
ਹਾਏ।
ਜਿਉਂਦੀ ਰਹਿ ਪੁੱਤ। ਆਏ। ਧੀਏ, ਤੂੰ ਤਾਂ ਬਾਹਲਾ ਫਿਕਰ ਕਰਦੀ ਆ ਮੇਰਾ। ਮੈਂ ਕੀ ਕਹਾਂ ਪੁੱਤ, ਮੈਂ ਤੈਨੂੰ ਐ ਨਹੀਂ ਕਹਿੰਦਾ ਵੀ ਤੈਨੂੰ ਔਖੀ ਕਰਾਂ, ਪਰ ਮੇਰੀ ਮਜਬੂਰੀ ਹੈ ਪੁੱਤ। ਹੁਣ ਤਾਂ ਮੈਥੋਂ ਉੱਠਣੋਂ ਬੈਠਣੋਂ ਵੀ ਰਹਿ ਗਿਆ ਮੈਂ।
ਨਹੀਂ ਬਾਪੂ, ਆਏ ਨਾ ਕਿਹਾ ਕਰ ਤੂੰ, ਹੋਰ ਕੌਣ ਹੈ ਮੇਰੇ ਕੋਲੇ?
ਉਹ ਤਾਂ ਠੀਕ ਹੈ ਪੁੱਤ। ਧੀਏ, ਤੇਰੇ ਬਿਨਾਂ ਵੀ ਮੇਰੇ ਕੋਲ ਕੌਣ ਹੈ? ਹੁਣ ਤੂੰ ਹੀ ਹੈ ਮੇਰਾ ਸ਼ੇਰ ਪੁੱਤ, ਤੂੰ ਮੇਰੀ ਗੌਰ ਰੱਖੀ ਹੁਣ। ਚੰਗਾ ਮੇਰਾ ਚੰਗਾ, ਕਰ ਲੈ ਕੰਮ ਪੁੱਤ।
ਹਾਂ ਬਾਪੂ, ਕੋਈ ਨੀ, ਪੈ ਜਾ ਬਾਪੂ ਤੂੰ।
ਹਾਏ ਰੱਬਾ, ਤੇਰੀ ਮਰਜ਼ੀ ਹੈ। ਮੇਰੇ ਘਰ ਵਾਲੀ ਨੂੰ ਵੀ ਲੈ ਗਿਆ। ਉਹ ਰੱਬਾ, ਮੇਰੀ ਧੀ ਕਿੱਧਰ ਕਿੱਧਰ ਹੋ ਗਏ।
ਦੇਖ ਨੇਹਾ, ਮੈਂ ਤੈਨੂੰ ਬਹੁਤ ਪਿਆਰ ਕਰਦਾ ਤੇ ਪਿੱਛਾ ਵੀ ਬਹੁਤ ਕੀਤਾ ਤੇਰਾ, ਬਸ ਆ ਦਿਲ ਨਹੀਂ ਮੰਨਿਆ ਸੀ ਕਹਿਣਗੇ ਨਹੀਂ, ਇਸੇ ਕਰਕੇ ਇਹਨਾਂ ਲੇਟ ਜ਼ਿਕਰ ਕੀਤਾ ਤੇਰੇ ਕੋਲ, ਪਰ ਫਿਰ ਵੀ ਤੂੰ ਮੰਨ ਗਈ ਪਿਆਰ ਲਈ,
ਅੱਛਾ। ਹੂੰ, ਇਹ ਤਾਂ ਹੈ।
ਤੂੰ ਹਾਂ ਕਰਤੀ ਮੈਨੂੰ, ਮੈਨੂੰ ਇਸ ਗੱਲ ਦੀ ਬਹੁਤ ਖੁਸ਼ੀ।
ਮੈਨੂੰ ਵੀ।
ਤੁਹਾਨੂੰ ਪਤਾ ਸੀਗਾ ਮੈਂ ਤੁਹਾਨੂੰ ਇੰਨਾ ਪਿਆਰ ਕਰਦਾ?
ਨਹੀਂ, ਪਹਿਲਾਂ ਤਾਂ ਨਹੀਂ ਪਤਾ ਸੀ, ਪਰ ਹੁਣ ਜਦੋਂ ਆਪਾਂ ਟਾਈਮ ਸਪੈਂਡ ਕੀਤਾ ਤਾਂ ਹੁਣ ਮੈਨੂੰ ਪਤਾ ਲੱਗ ਗਿਆ।
ਹਮ,
ਮੈਨੂੰ ਇੱਕ ਗੱਲ ਦੱਸੋ,
ਹਾਂਜੀ।
ਤੁਸੀਂ ਫਰੈਂਡਸ਼ਿਪ ਤਾਂ ਮੇਰੇ ਨਾਲ ਕਰ ਲਈ,
ਹਾਂ।
ਤੁਸੀਂ ਮੈਨੂੰ ਕਦੇ ਛੱਡ ਕੇ ਤਾਂ ਨਹੀਂ ਜਾਓਗੇ ਨਾ?
ਲੈ ਪਾਗਲ, ਤੂੰ ਕਿਹੋ ਜਿਹੀਆਂ ਗੱਲਾਂ ਕਰੀ ਜਾਂਦੀ ਹੈ? ਨਾਲੇ ਹੁਣ ਇਕੱਲੀ ਪਿਆਰ ਦੀ ਗੱਲ ਨਹੀਂ ਰਹਿ ਗਈ, ਆਪਾਂ ਕਰਾਉਣਾ ਵਿਆਹ, ਉਹ ਵੀ ਤੇਰੇ ਘਰਦਿਆਂ ਨਾਲ ਗੱਲ ਕਰਕੇ।
ਮੇਰੇ ਘਰਦਿਆਂ ਨਾਲ? ਮੇਰੇ ਘਰ 'ਚ ਤਾਂ ਇਕੱਲਾ ਮੇਰਾ ਬਾਪੂ ਆ ਤੇ ਉਹ ਵੀ ਬਿਮਾਰ ਰਹਿੰਦਾ ਹੈ।
ਚਲੋ ਜੀ ਚਾय।
ਰੱਖ ਦੇ ਵੀਰੇ।
ਲੈ, ਕਿਹੋ ਜਿਹੀਆਂ ਗੱਲਾਂ ਕਰਦੀ ਆਂ ਤੂੰ, ਹੈਂ? ਜੇ ਤੇਰਾ ਪਿਓ ਹੈਗਾ ਨਾ, ਮੇਰੇ ਕੋਈ ਵੀ ਨਹੀਂ।
ਅੱਛਾ,
ਮੈਂ ਬਚਪਨ ਤੋਂ ਹੀ ਇਕੱਲਾ ਰਹਿਣਾ, ਅੱਜ ਤੱਕ ਮੈਂ ਆਪਣੇ ਆਪ ਨੂੰ ਖੁਦ ਪਾਲਿਆ।
ਮੇਰੀ ਇਕੱਲੀ ਮਾਂ ਨਹੀਂ, ਮੈਨੂੰ ਪਤਾ ਮੈਂ ਆਪਦੀ ਜ਼ਿੰਦਗੀ ਕਿਵੇਂ ਲੰਘਾਈ ਆ, ਪਰ ਤੁਹਾਡੇ ਕੋਲੇ ਤਾਂ ਨਾ ਮਾਂ ਤੇ ਨਾ ਬਾਪੂ ਆ।
ਚੱਲ ਹੁਣ ਤੂੰ ਇਹ ਟੈਨਸ਼ਨ ਨਾ ਲੈ, ਤੂੰ ਹੁਣ ਮੇਰੀ ਆ, ਤੂੰ ਮੇਰਾ ਸਭ ਕੁਛ ਆ।
ਕੋਈ ਨਹੀਂ।
ਨਾਲੇ ਬਾਪੂ ਨੂੰ ਆਪਾਂ ਮਨਾ ਲਾਂਗੇ।
ਬਾਪੂ ਨੇ ਤਾਂ ਬਚਪਨ ਤੋਂ ਲੈ ਕੇ ਇੱਥੇ ਤੱਕ ਮੇਰੀ ਖੁਸ਼ੀ ਹੀ ਦੇਖੀ ਆ, ਤੇ ਮੈਨੂੰ ਉਮੀਦ ਹੈ ਕਿ ਬਾਪੂ ਹੁਣ ਵੀ ਮੇਰੀ ਖੁਸ਼ੀ ਦੇਖੂਗਾ ਜ਼ਰੂਰ।
ਹਾਂ, ਠੀਕ ਹੈ, ਫਿਰ ਆਪਾਂ ਅੱਜ ਹੀ ਕਰੀਏ ਗੱਲ।
ਪਹਿਲਾਂ ਆਪਾਂ ਇੱਕ ਹੋਰ ਕੰਮ ਕਰਦੇ ਹਾਂ, ਚਾਹ ਪੀਂਦੇ ਹਾਂ।
ਕੀ?
ਦੀਪ, ਦੀਪ,
ਹਾਂ,
ਅ, ਗੱਲ ਕਹਿਣੀ ਸੀ ਮੈਂ ਇੱਕ।
ਕੀ ਗੱਲ ਕਰਨੀ ਹੈ? ਇੱਕ ਦੀ ਬਜਾਏ ਸੌ ਕਰ।
ਵਿਆਹ ਦੀ ਗੱਲ ਤਾਂ ਬਾਅਦ ਦੀ ਰਹਿ ਗਈ,
ਅੱਛਾ।
ਪਰ ਮੇਰੀ ਇੱਕ ਸ਼ਰਤ ਹੈ।
ਪੁੱਤ, ਤੂੰ ਖੁਸ਼ ਹੈ?
ਹਾਂਜੀ ਡੈਡੀ, ਖੁਸ਼ ਹਾਂ ਮੈਂ, ਪਰ ਤੁਹਾਨੂੰ ਸਾਡੇ ਘਰੇ ਨਾ ਘਰ ਜਵਾਈ ਬਣ ਕੇ ਰਹਿਣਾ ਪਊਗਾ।
ਠੀਕ ਹੈ, ਮਨਜ਼ੂਰ ਹੈ ਭਾਈ ਤੈਨੂੰ?
ਹਾਂ ਬਾਪੂ, ਮੈਂ ਤਾਂ ਚਾਹੁੰਦੀ ਇਹ ਸੀ, ਮਤਲਬ ਮ- ਮੇਰੇ ਕਹਿਣ ਦਾ ਮਤਲਬ, ਹਾਂ ਮੈਂ ਖੁਸ਼ ਹਾਂ, ਇਹ ਗੱਲ ਮਨਜ਼ੂਰ ਹੈ ਮੈਨੂੰ।
ਠੀਕ ਹੈ, ਠੀਕ ਹੈ ਪੁੱਤ, ਜੇ ਤੈਨੂੰ ਮਨਜ਼ੂਰ ਹੈ ਨਾ, ਪਰ ਇੱਕ ਗੱਲ ਦਾ ਧਿਆਨ ਰੱਖਣਾ ਪਊ। ਮੈਂ ਮੇਰੀ ਧੀ ਨੂੰ ਨਾ ਬਹੁਤ ਦੁੱਖਾਂ ਨਾਲ ਤੇ ਬਹੁਤ ਲਾਡਾਂ ਨਾਲ ਪਾਲ ਕੇ ਰੱਖਿਆ ਮੇਰੀ ਧੀ ਨੂੰ, ਤੇ ਐਵੇਂ ਜਿਵੇਂ ਤੈਨੂੰ ਵੀ ਲਾਡਾਂ ਨਾਲ ਹੀ ਰੱਖਣੀ ਪੈਣੀ ਹੈ।
ਉਹ ਬਾਪੂ, ਕਾਹਨੂੰ ਫਿਕਰ ਕਰਦਾ ਤੂੰ? ਨਾਲੇ ਹੁਣ ਤਾਂ ਤੁਸੀਂ ਮੇਰਾ ਪਰਿਵਾਰ ਹੋ, ਨਾ ਮੇਰੇ ਅੱਗੇ ਆ ਕੋਈ, ਨਾ ਮੇਰੇ ਪਿੱਛੇ।
ਠੀਕ ਹੈ। ਅੱਛਾ,
ਨੇਹਾ ਨੂੰ ਮੈਂ ਰਾਣੀਆਂ ਵਾਂਗੂ ਰੱਖੂਗਾ ਨਾ।
ਠੀਕ ਹੈ ਪੁੱਤ, ਤੇ ਘਰ ਦੇ ਵਿੱਚ ਕਾਸੇ ਚੀਜ਼ ਦਾ ਕੋਈ ਘਾਟਾ ਨਹੀਂ, ਪੰਦਰਾਂ ਵੀਹ ਕਿੱਲੇ ਜ਼ਮੀਨ ਦੇ ਹੈ, ਨਾਲੇ ਐਡੀ ਵੱਡੀ ਕੋਠੀ ਹੈ, ਇਹ ਤੇਰੇ ਵਾਸਤੇ ਹੀ ਹੈ ਪੁੱਤ।
ਉਹ ਤਾਂ ਮੈਨੂੰ ਹਾਂ ਦਿਖੀ ਜਾਂਦਾ ਬਾਪੂ, ਹਾਂ ਸਹੀ ਹੈ ਗੱਲ।
ਠੀਕ ਹੈ ਪੁੱਤ, ਤੇ ਚਾਹ ਬਣਾ ਪੁੱਤ ਨੇਹਾ।
ਹਾਂ
ਹਾਂਜੀ ਬਾਪੂ।
ਹਾਂ ਠੀਕ ਹੈ, ਅਸੀਂ ਕਰਦੇ ਹਾਂ ਦੋ ਗੱਲਾਂ। ਨੇਹਾ ਪੁੱਤ, ਉਹ ਮੇਰੀ ਧੀ ਆ, ਨਾਲੇ ਤਾਂ ਭਾਂਡੇ ਲੈ ਜਾ ਪੁੱਤ, ਤੇ ਨਾਲੇ ਕਾਕਾ ਜੀ ਨੂੰ ਆਪਣਾ ਘਰ ਦਿਖਾ।
ਹਾਂਜੀ।
ਹਾਂ ਜਾਓ ਕਾਕਾ ਜੀ, ਦੇਖੋ ਆਪਣਾ ਘਰ ਕਿਹੋ ਜਿਹਾ ਲੱਗਦਾ ਤੈਨੂੰ।
ਆ ਜਾਓ,
ਹਾਂ ਬਾਪੂ।
ਠੀਕ ਹੈ ਪੁੱਤ।
ਆ ਜਾਓ। ਅ, ਇਹ ਆਪਣਾ ਘਰ।
ਅੱਛਾ ਇਹ ਹੈ, ਠੀਕ ਹੈ।
ਹਾਂ, ਸੋਹਣਾ ਹੈ ਨਾ?
ਹਾਂ, ਬਹੁਤ ਸੋਹਣਾ।
ਆ ਜਾਓ, ਆ ਰੂਮ ਦਿਖਾਵਾਂ।
ਇਹ ਮੇਰਾ ਰੂਮ ਆ, ਪਰ ਜਦੋਂ ਆਪਣਾ ਵਿਆਹ ਹੋ ਗਿਆ, ਉਸ ਤੋਂ ਬਾਅਦ ਇਹ ਆਪਣੇ ਦੋਨਾਂ ਦਾ ਰੂਮ ਬਣ ਜਾਊਗਾ।
ਅੱਛਾ, ਸਹੀ ਹੈ।